ਐਂ ਕੱਢਦਾ ਉਹ ਕੀ ਹੈ? ਹਨੀ।
ਹਨੀ, ਵਾਓ। ਐਡੀ ਛੋਟੀ ਹਨੀ।
ਹੌਲੀ ਹੌਲੀ ਚੱਲਣਾ। ਚਲੋ ਚਲੋ, ਆਹ ਲਿਫਾਫੇ 'ਚ ਸਮਾਨ ਕੱਢੀ।
ਹਾਂਜੀ।
ਤੇ ਆਹ ਸਮਾਨ ਇਹ 'ਚ ਕਾਹਤੋਂ ਪਾਇਆ? ਵਿੱਚ ਆਲੂ ਇਹਦੇ ਕੱਪੜੇ ਪਾਏ। ਤੇ ਚਿੱਟਾ ਤਾਂ ਕੱਪੜਾ ਪਾਇਆ ਹੀ ਨਹੀਂ ਸੀ ਵਿੱਚ ਇਹ। ਤੇ ਚਿੱਟਾ ਪਾਇਆ ਹੀ ਨਹੀਂਗਾ ਨਾਲੇ।
ਚਿੱਟਾ।
ਬੀਜੀ ਵੀ ਜਿਹੜੇ ਕੁੜਤੇ ਪਜਾਮੇ ਮੰਗਾਏ ਸੀ।
ਉਹ ਤਾਂ ਮੈਂ ਪਾ ਕੇ ਰੱਖਿਆ ਪਿਆ ਸਮਾਨ।
ਸੌਦਾ ਪੱਤਾ ਲਿਆਂਦਾ ਜੀ ਘਰ ਦਾ। ਤੇ ਆ ਇੰਨਾ ਕੱਪੜਾ ਲਿਆਂਦਾ ਜੀ ਸੇਲ ਕਰਨ ਵਾਲਾ। ਇਹ ਆਪਾਂ ਫੋਨ ਤੇ ਕਰ ਲਿਆ ਸੀ ਬੁੱਕ, ਸਾਡੇ ਭਾਜੀ ਲੈ ਕੇ ਆਏ ਆ। ਇਹ ਸੂਟ ਹੈਗੇ ਆ ਪਸ਼ਮੀਨੇ ਦੇ ਜੀ, ਬਾਕੀ ਤੁਹਾਨੂੰ ਡਿਟੇਲ 'ਚ ਫਿਰ ਵੀਡੀਓ ਦੇਵਾਂਗੇ। ਇਹ ਕਾਟਨ ਦੇ ਆ, ਪਲੇਨ ਵਰਕ ਵਾਲੇ, ਇਹ ਪ੍ਰਿੰਟ ਵਾਲੇ ਜੀ। ਤੇ ਇੱਧਰ ਵੀ ਚਲੋ, ਉਹ ਆਪਾਂ ਤਰਪਾਈ ਕਰਕੇ ਹਟੇ ਆਂ ਕੁੜਤੀ ਦੇ। ਤੇ ਆ ਸਮਾਨ ਸੱਪਾ ਜਿਹਾ ਵਾਹਵਾ ਕੁਛ, ਬਾਕੀ ਤੁਹਾਨੂੰ ਫਿਰ ਮਿਲਦੇ ਆ ਆਪਾਂ।
ਫੋਨ ਫੜਾ।
ਆ ਲੈ, ਕਰਤਾ ਸਾਰਾ ਕੁਝ ਹੁੰਦਾ ਹੈ। ਅੱਛਾ।
ਓ ਬੱਲੇ।
ਰੱਖ ਕੇ ਪਾ ਲੈਂਦਾ। ਪਹਿਲਾਂ ਅਸੀਂ ਘਰੇ ਲਿਆ ਕੇ ਸਮਾਨ ਖਿਲਾਰ ਲਿਆ ਜੀ। ਹੁਣ ਅਸੀਂ ਦੁਕਾਨ ਤੇ ਲੈ ਕੇ ਜਾਵਾਂਗੇ ਜੀ। ਖਲਾਰੇ ਖਲੂਰੇ ਪਾ ਕੇ, ਪਾੜ ਤੇ ਲਿਫਾਫੇ ਵੀ ਅਸੀਂ। ਫੱਟੇ ਚੱਕ ਮੈਂ ਤੁਹਾਡਾ ਸਹਿਜ ਆ। ਪਲੇਨ ਬਾਅਦ ਚ ਲਏ ਜੀ, ਪਹਿਲਾਂ ਪ੍ਰਿੰਟ ਵਾਲੇ ਲਏ ਆ ਸਾਰੇ।
ਇਹ ਰੱਖੋ ਭਾਈ।
ਤੇ ਆਪਾਂ ਹੱਥ ਨਾਲ ਫੜ ਕੇ ਲੈ ਜਾਂਗੇ ਦੂਜੇ।
ਹਾਂ, ਆ ਲੈ।
ਰੁਕ ਜਾ, ਕੈਮਰਾ ਬੰਦ ਕਰ,
ਗੰਢ ਬੰਨਣ ਨੂੰ ਕੀ ਆ ਭੈਣੇ?
ਕੈਮਰਾ ਬੰਦ ਕਰਕੇ ਦੇ ਤੇ ਮੈਂ ਆਪਦੀ ਲੋੜ ਨਾਲ ਫੜ ਲੂੰਗਾ ਬਾਅਦ ਚੋਂ।
ਬਸ ਕੋਈ ਨੀ।
ਬੰਦ ਕਰ, ਲੋਕ ਆਉਣਾ।
ਇੰਨੀਆਂ ਗੰਢਾਂ ਕਿਉਂ ਨਹੀਂ ਨਾ ਉਧਰ ਨੂੰ ਨਾ ਕਰੀ, ਐ ਨਾ ਆ ਜਾ ਇੱਧਰ। ਉੱਤੋਂ ਫੈਂਡ ਨਾਲ ਫੜ ਲਾ ਦੁਬਾਰਾ ਨਹੀਂ ਜਰਾ ਕੂਲਰ ਕੂਲਰ ਦੂਰੋਂ ਰੱਖੀ ਹੁੰਦਾ ਕੈਮਰਾ ਉੱਤੇ ਨਹੀਂ ਕਰੀ। ਆਹ ਲਫਾਫਾ ਵੀ ਨਾ ਬਹੁਤ ਉੱਥੇ ਰੱਖੀ ਚੰਗਾ, ਪੈ ਜਾਂਦਾ ਪੋਜਾ ਤੇ।
ਓਕੇ ਮੰਮਾ।
ਨਾਲੇ ਮੈਨੂੰ ਚੌਲੇ ਟੋਕਰੀ ਚ ਪਾ ਕੇ ਨਾ ਉੱਥੇ ਰੱਖਦੀ ਤੇ ਮੈਂ ਕੱਢ ਦੂੰਗੀ ਫਿਰ ਆਪਾਂ ਸਬਜ਼ੀ ਟਾਈਮ ਨਾਲ।
ਚਲੋ, ਮੈਂ ਤੈਨੂੰ ਟੋਕਰੀ ਚ ਪਾ ਕੇ ਰੱਖੇ ਪਏ ਨੇ। ਨਹੀਂ, ਮੈਂ ਪਾ ਦੂੰ।
ਆਹੋ। ਨਾਲੇ ਆਹ ਤਰਪਾਈ ਵਾਲਾ ਕਮੀਜ਼ ਉੱਥੇ ਲੈ ਕੇ ਜਾ, ਨਾਲੇ ਮੇਰੀਆਂ ਐਨਕਾਂ।
ਅੱਛਾ, ਆ ਮੇਰੀ ਜੇਬ ਚ ਪਾ ਦਿਓ।
ਓਏ ਸੂਈ ਆ।
ਓਕੇ।
ਸਾਰਾ ਕੁਝ। ਓਹੋ, ਪਰਦੇ ਟੰਗ ਦੇ ਚੰਗਾ ਤੁਸੀਂ ਤੇ ਆਹ ਮੇਰੀ ਚੁੰਨੀ ਕਿੱਥੇ ਹੈ?
ਸਾਡੀ ਦੁਕਾਨ ਤਾਂ ਪੁਰਾਣੀ ਸੀਗੀ ਰਜੇ, ਉਹ ਨਾ ਸਾਡੇ ਛੱਤ ਡਿੱਗ ਪਈ ਸੀ ਉਹਦੀ, 2 ਸਾਲ ਹੋ ਗਏ ਇਸ 19 ਤਰੀਕ ਨੂੰ। ਫਿਰ ਅਸੀਂ ਦੁਬਾਰਾ ਬਣਾਈ ਹੈ।
ਲੈਂਟਰ ਪਾਏ ਜੀ ਫਿਰ?
ਹੁਣ ਲੈਂਟਰ, ਉਹ ਤਾਂ ਪੁਰਾਣੀ ਸੀ।
ਆ ਜਾਂਦੀ ਸਮੱਸਿਆ ਪੁਰਾਣੀ ਚੀਜ਼ਾਂ 'ਚ। ਚਲੋ ਇਸ ਨਾਲ
ਸੱਟੋ ਪੇਟੋਂ ਬਚ ਗਏ ਇਸ ਚੀਜ਼ ਤੇ ਸਾਡੀ, ਚਲੋ ਮਹਾਰਾਜ ਨੇ ਬਚਤ ਕਰਤੀ।
ਸੱਟੋ ਫੇਟੀ ਬਚ ਗਈ, ਇਸ ਚੀਜ਼ ਨਾਲ ਨਵੀਂ ਦੁਕਾਨ ਵੀ ਬਣ ਗਈ।
ਬਣ ਗਈ।
ਉਹਦਾ
ਨੁਕਸਾਨ ਤਾਂ ਹੋ ਗਿਆ ਵਾ ਵਾ, ਚਲੋ ਨੁਕਸਾਨ ਉਹਨੂੰ ਆਪਾਂ ਨੁਕਸਾਨ ਹੀ ਨਹੀਂ ਗਿਣਦੇ, ਜਿਹੜਾ ਸੱਟੋ ਪੇਟੋਂ ਬਚ ਗਏ ਪਤਾ। ਸਾਰਿਆਂ ਨਾਲੋਂ ਵੱਡੀ ਗੱਲ ਇਹ ਹੁੰਦੀ ਹੈ।
ਪੈਸਾ ਦੂਜੀ ਵਾਰ ਬੰਦਾ ਕਮਾ ਲਊਗਾ, ਇਸ ਅੰਗਹੀਨ ਹੋ ਜਾਏ ਉਦੋਂ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ।
ਆਮਲੀ ਜੀ।
ਇਹਦਾ ਜੋੜੀਆਂ ਲਾਈਆਂ ਸੀ ਘਰੇ ਗਿਆ ਸੀ, ਵੇਖ ਲਾ।
ਇਹੀ ਚਾਹੀਦਾ ਸੀ, ਪਰ ਮੂੰਹ ਦੀ ਬਹੁਤ ਹੈ ਜੀ, ਜਗ੍ਹਾ ਬਹੁਤ ਸਹੀ ਹੈ। ਐ ਹੁਣ ਪੱਟੀ ਨਾ ਜਾਊਗੀ ਇਹ, ਉਹ ਫਿਰ ਜੇ ਪੱਟੀ ਗਈ ਉਹ ਜ਼ਿਆਦਾ ਭੈੜੀ ਲੱਗਦੀ ਹੈ ਜੀ।
ਤੁਸੀਂ ਫਿਰ ਤੈਨੂੰ ਹੀ ਸੱਦ ਲੈਣਾ।
ਡੈਡੀ ਦਾ ਕੈਪ ਉਹ ਕੈਬਨ ਥੱਲੇ ਡਿੱਗ ਪਿਆ, ਇੱਕ ਕੈਪ ਪਿਆ ਸੀਗਾ।
ਕੀ ਦਾ?
ਇਹਦਾ।
ਇਹਦਾ ਜੰਮੀ ਵੀ ਹੈ ਜੀ।
ਜੰਮ ਕਿੱਥੋਂ ਗਈ?
ਆਹ ਦੇਖੋ।
ਜਮਾਂ ਜੰਮ ਗਈ।
ਯਾਰ ਇਹ ਤਾਂ ਇੰਨੀ ਪਈ ਖਰਾਬ ਹੀ ਕਰ ਲਈ।
ਇਹਦਾ ਇੱਕ ਵਾਰੀ ਖੁੱਲ ਗਈ, ਖਰਾਬ ਹੈ ਜੀ ਇਹ।
ਖੁੱਲੀ ਨਹੀਂ ਇਹ।
ਖੁੱਲੀ ਵੀ ਹੈ ਜੀ।
ਬੰਦ ਆ ਯਾਰ।
ਤੈਅ ਕਰ ਦੇ।
ਫਿਰ ਇਹ ਜੰਮਦੀ ਨਹੀਂ ਨਾ ਬੰਦ।
ਸਾਰਾ ਲਿਫਾਫੇ ਚ ਪਾਉਣਾ ਸੀਗਾ।
ਪਾ ਦਾਂਗੇ ਮੰਮੀ।
ਉਹ ਕੁੱਤਿਆਂ ਨੂੰ ਗਾਲਾਂ ਕੱਢੀ ਜਾਂਦਾ, ਬੇਚਾਰੀ ਨੂੰ ਬੈਠੀ ਨੂੰ ਭਜਾ ਦਾ।
ਚੋਰੀ ਛੁਪੇ ਘਰੇ ਵੜ ਗਈ ਹਨਾ।
ਚੱਲ ਕੋਈ ਨਹੀਂ, ਕੁਛ ਖਾਣ ਪੀਣ ਆਈ ਹੋਊਗੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਆਪਾਂ ਠੀਕ ਠਾਕ, ਵਧੀਆ। ਅੱਜ ਸੰਡੇ ਤੇ ਆਪਾਂ ਹੋ ਗਏ ਸੀ ਕੰਮ ਕੁਮ ਕਰਕੇ ਵਿਹਲੇ। ਕੰਮ ਤਾਂ ਬਹੁਤ ਚਿਰ ਦੇ ਕੀਤੇ ਆ, ਹੁਣ ਤਾਂ 12 ਵਜਣ ਵਾਲੇ ਹੋ ਗਏ। ਆਪਾਂ ਤਾਂ 8:30 ਵਜੇ ਵਿਹਲੇ ਹੋ ਗਏ ਸੀ। ਤੇ ਆਪਾਂ ਸੂਟ ਤੇ ਲਾਤੀ ਸੀ ਅੱਜ ਲੈਸ ਜੀ ਇਸ ਤਰ੍ਹਾਂ। ਇਹ ਵੈਸੇ ਨਾਲ ਦੀ ਮਿਲ ਗਈ ਸੀ ਆਪਾਂ ਨੂੰ ਵਧੀਆ, ਇਹ ਵਰਕ ਨਾਲ ਦੇ ਕੋਈ ਹੈ। ਤੇ ਦੁਪੱਟਾ ਹੈਗਾ ਫੁੱਲ ਪਿਓਰ ਦਾ, ਚਿੱਟਾ ਡਾਈ ਕਰਾਇਆ ਵਾ। ਸੂਟ ਹੈਗਾ ਜੀ ਇਹ ਜਮ ਕਾਟਨ ਦਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ ਇਹਦੇ 'ਤੇ। ਤੇ ਹੁਣ ਆਪਾਂ ਲੈਸ ਲਾ ਕੇ ਹਟੇ ਸੀਗੇ, ਸੂਟ ਲਿਫਾਫੇ 'ਚ ਪਾ ਕੇ ਰੱਖਦੇ ਹਾਂ। ਤੇ ਹੋਰ ਵਧੀਆ ਜੀ, ਹੈ ਨਾ। ਤੇ ਇਹ ਆਪਣੇ ਕੋਲੇ ਕੱਲ੍ਹ ਆ ਗਏ ਜੀ ਸੂਟ ਆਹ ਵਾਲੇ, ਆਹ ਬਰਬਰੀ 'ਚ ਹੈਗੇ ਆ ਤੇ ਉਹ ਪਰੇ ਜਿਹੜੇ ਰਹਿ ਗਏ ਉੱਪਰ ਉਹ ਮਸਲੀਨ ਉਹਦੇ 'ਚ ਹੈ। ਕੀ ਹੁੰਦਾ ਸਰਦੀ ਵਾਲਾ?
ਪਸ਼ਮੀਨਾ।
ਹਾਂਜੀ, ਪਸ਼ਮੀਨੇ 'ਚ ਆ ਗਏ, ਪਲੇਨ ਵਧੀਆ ਪਸ਼ਮੀਨੇ 'ਚ ਆਏ ਆ ਜੀ। ਤੇ ਜੇ ਕਿਸੇ ਭੈਣ ਨੇ ਹੈ ਨਾ ਵਰਕ ਕਰਾਉਣਾ ਹੋਵੇ ਜਾਂ ਪਲੇਨ ਲੈਣਾ ਹੋਵੇ ਤੇ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਹੈ ਨਾ। ਤੇ ਤੁਹਾਨੂੰ ਪ੍ਰਾਈਜ਼ ਵਗੈਰਾ ਸਾਰਾ ਕੁਛ ਆਪਾਂ ਦੱਸ ਦਿਆਂਗੇ, ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ। ਤੇ ਔਡਰ ਦੇਣਾ ਜੇ ਤੁਸੀਂ, ਕਢਾਈ ਵਗੈਰਾ ਕਰਾਉਣੀ ਉਹ ਵੀ ਆਪਾਂ ਹੈ ਨਾ ਕਰ ਦਿੰਦੇ ਹਾਂ। ਅੱਜ ਨਾ ਜੀ ਮੇਰੇ ਕੰਨ 'ਚ ਦਰਦ ਹੋਈ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਸਹਿ ਕੀ ਕਰੀ ਜਾਂਦਾ?
ਹਾਂ, ਵੇਖੋ ਜੀ ਇੱਧਰ ਸਹਿਜ ਨਾ ਐਪਲ ਖਾ ਕੇ ਹਟਿਆ ਸੀਗਾ ਤੇ ਨੂਣ ਵਾਲੀ ਡੱਬੀ ਉਹ ਕੋਲੇ ਹੀ ਪਈ ਆ, ਤੇ ਲਾ ਕੇ ਨਾ ਹੱਥ ਤੇ ਢੇਰੀ ਤੇ ਨੂਣ ਨੂੰ ਚੱਟੀ ਜਾਂਦਾ, ਤੇ ਮੇਰੇ ਬੈਕ ਸਾਈਡ ਬੈਠ ਕੇ ਚੱਟ ਰਿਹਾ ਵੀ ਕਿਤੇ ਮੰਮੀ ਨੂੰ ਪਤਾ ਨਾ ਲੱਗ ਜੇ, ਹਨਾ। ਦੇਖੋ ਜੀ ਨਾ, ਬੱਚਿਆਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਕਿੰਨੀਆਂ ਪਿਆਰੀਆਂ ਹੁੰਦੀਆਂ। ਭਲੇ ਹੀ ਸੱਤਵੀਂ 'ਚ ਹੋ ਗਈ ਹੈ, ਕੰਮ ਵੀ ਨਾਲ ਕਰਾਉਣ ਲੱਗ ਗਈ ਹੈ, ਪਰ ਹਰਕਤਾਂ ਹਾਲੇ ਬਹੁਤ ਛੋਟੀਆਂ ਨੇ। ਛੋਟੀਆਂ ਕੀ, ਜਮਾਂ ਹੀ ਛੋਟੀਆਂ ਨੇ, ਬਹੁਤ ਛੋਟੀਆਂ ਨੇ। ਤੇ ਕਿਤੇ ਕਿਤੇ ਗੁੱਸਾ ਵੀ ਆਉਂਦਾ, ਹਰਕਤਾਂ ਇੱਦਾਂ ਦੀਆਂ ਕਰਦੀ, ਕਿਤੇ ਕਿਤੇ ਹਾਸਾ ਵੀ ਆਉਂਦਾ ਹੈਗਾ। ਤੇ ਹੋਰ ਵਧੀਆ, ਦੇਖੀ ਦੇਖੀ।
ਕਦੋਂ ਵੀ ਖਾਵਾਂਗਾ।
ਨਹੀਂ, ਮੈਂ ਨਹੀਂ ਕਹਿਣਾ। ਤੇ ਹੈ ਨਾ ਜੀ, ਚਲੋ ਬਚਪਨ ਹੁੰਦਾ ਹੈ ਨਾ ਇਹ, ਆਪਾਂ ਖੌਰਾ ਆਪਦੇ ਬਚਪਨ 'ਚ ਕੀ ਕੁਛ ਕਰਦੇ ਰਹੇ ਹੋਵਾਂਗੇ, ਹੈ ਨਾ। ਤੇ ਆਹ ਕੁਛ ਕੁ ਪਰਦੇ ਕੱਲ੍ਹ ਧੋ ਲਏ ਸੀਗੇ, ਕੁਛ ਕੁ ਅੱਜ ਧੋਤੇ ਆ। ਮੰਜਿਆਂ ਦੀਆਂ ਚਾਦਰਾਂ ਤੇ ਬੈੱਡਾਂ ਦੀਆਂ ਚਾਦਰਾਂ ਰਹਿ ਗਈਆਂ ਤੇ ਇੱਕ ਵਾਲੇ ਕੰਬਲ ਕੁੰਬਲ ਜਿਹੇ ਪਏ ਆ। ਚਲੋ ਹੌਲੀ ਹੌਲੀ ਹੈ ਨਾ, ਆਪਾਂ ਇੱਕਦਮ ਜੇ ਨਹੀਂ ਆਪਣੇ ਤੋਂ ਕਾਹਲੀ ਕਾਹਲੀ ਨਾਲ ਕੰਮ ਹੁੰਦਾ, ਹੌਲੀ ਹੌਲੀ ਜੀ ਆਪਾਂ ਕਰ ਲੈਂਦੇ ਹੁੰਦੇ ਹਾਂ ਜੀ, ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਹੈ, ਹੈ ਨਾ, ਆਪਣੀ ਹਾਲਤ ਦਾ ਤਾਂ। ਤੇ ਲੈਸ ਆਪਾਂ ਲਾਤੀ ਹੈ। ਕੱਲ੍ਹ ਕੁਛ ਪ੍ਰਿੰਟ ਵਾਲੇ ਸੂਟ ਆਏ ਸੀਗੇ, ਇੱਧਰ ਪਏ ਆ ਸੀ ਆਹ ਵਾਲੇ ਆ ਪਏ। ਤੇ ਮੈਂ ਸਮਾਨ ਫੋਨ 'ਤੇ ਬੁੱਕ ਕਰਵਾ ਲਿਆ ਸੀਗਾ ਤੇ ਤੁਹਾਡੇ ਭਾਅ ਜੀ ਫੜ ਲਿਆਏ ਸੀਗੇ ਜਾ ਕੇ, ਮੈਂ ਨਹੀਂ ਗਈ, ਮੇਰਾ ਮੂਡ ਨਹੀਂ ਸੀਗਾ ਜੀ ਜਾਣ ਦਾ। ਤੇ ਆਪਾਂ ਕੱਲ੍ਹ ਕਰ ਲਏ ਸੀ ਤਿੰਨੋਂ ਸੂਟ ਤਿਆਰ। ਸਜਵੱਗੀ ਮੈਂ ਪ੍ਰੈਸ ਕਰਕੇ ਰੱਖਤੇ ਉਹੀ, ਮੈਂ ਚਲੋ ਕਈ ਵਾਰੀ ਅਗਲਾ ਲੈਣ ਆ ਜਾਂਦਾ ਹੈ ਨਾ ਜੀ। ਤੇ ਦੋ ਤਾਂ ਕੱਲ੍ਹ ਸ਼ਾਮ ਨੂੰ ਹੀ ਆ ਗਏ ਲੈਣ, ਤੇ ਇੱਕ ਅੱਜ ਸਵੇਰੇ, ਹਾਲੇ ਤਾਂ ਮੈਂ ਰੋਟੀ ਬਣਾ ਕੇ ਹਟੀ ਸੀਗੀ, ਉਹਦੀ ਆ ਗਏ ਲੈਣ। ਲਾਈਨਿੰਗ ਵਾਲਾ ਸੂਟ ਸੀਗਾ ਉਹਨਾਂ ਦਾ, ਲਾਈਨਿੰਗ ਆਪਾਂ ਕੋਲੋਂ ਹੀ ਲਾਈ ਸੀਗੀ ਸੂਟ 'ਤੇ। ਤੇ ਚਲੋ ਹੈ ਨਾ, ਰੈਡੀ ਸੀਗੇ ਤੇ ਆਪਾਂ ਅਗਲੇ ਨੂੰ ਦੇ ਦਿੱਤੇ। ਨਹੀਂ ਹੈ ਨਾ, ਮੈਂ ਵੈਸੇ ਉਹਨਾਂ ਦਾ ਕਰਾਰ ਭੁੱਲ ਗਈ ਸੀ ਵੀ ਕਿਹੜੇ ਦਿਨ ਉਹਨਾਂ ਨੂੰ ਚਾਹੀਦੇ ਆ। ਮੈਨੂੰ ਪਾਣੀ ਨਹੀਂ ਪੁੱਤ ਪੀਣ ਨੂੰ। ਕਿਹੜੇ ਦਿਨ ਚਾਹੀਦੇ ਆ ਉਹਨਾਂ ਨੂੰ ਮੈਂ ਭੁੱਲ ਗਈ ਸੀਗੀ, ਤੇ ਮੈਂ ਵੈਸੇ ਪ੍ਰੈਸ ਕਰਕੇ ਰੱਖਤੇ ਕੱਲ੍ਹ, ਤੇ ਚਲੋ ਚਲੇ ਗਏ ਹਨ, ਲੈ ਗਏ ਅਗਲਾ। ਤੇ ਹੋਰ ਵਧੀਆ ਜੀ, ਹੈ ਨਾ, ਆਪਾਂ ਕਰਦੇ ਹਾਂ ਵਲੋਗ the and ਇੱਥੇ ਹੀ। ਤੇ ਅੱਜ ਤੁਹਾਡੇ ਭਾਅ ਜੀ ਵੀ ਮੇਰੇ ਨਾਲ ਥੋੜ੍ਹੇ ਜਿਹੇ ਤੜਕੇ ਗਰਮ ਹੋ ਗਏ ਸੀਗੇ। ਕੱਲ੍ਹ ਕਹਿੰਦੇ ਪਹਿਲਾਂ ਸਮਾਨ ਲੈਣ ਨਾਲ ਚੱਲੋ, ਮੈਂ ਕਿਹਾ ਯਾਰ ਨਹੀਂ ਜੀ ਕਰਦਾ, ਫਿਰ ਆਪ ਹੀ ਲਿਆ। ਫਿਰ ਥੋੜ੍ਹਾ ਜਿਹਾ ਸਮਾਨ ਹਾਲੇ ਭੁੱਲ ਆਏ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਹੈ ਨਾ, ਫਿਰ ਲੈ ਆਵਾਂਗੇ। ਚਲੋ ਇਹ ਤਾਂ ਸਾਰਾ ਕੁਛ ਚੱਲੀ ਜਾਂਦਾ ਜੀ, ਜਿੱਥੇ ਹਾਸਾ ਮਜ਼ਾਕ ਉੱਥੇ ਲੜਾਈ ਵੀ ਹੁੰਦੀ ਹੈ, ਤੇ ਜਿੱਥੇ ਲੜਾਈ ਹੁੰਦੀ ਹੈ ਉੱਥੇ ਹਾਸਾ ਮਜ਼ਾਕ ਵੀ ਹੁੰਦਾ, ਸਾਰਾ ਕੁਛ ਹੀ ਹੁੰਦਾ ਹੈ ਨਾ ਜੀ ਨਾਲ। ਚਲੋ ਕੋਈ ਗੱਲ ਨਹੀਂ, ਕਰਦੇ ਹਾਂ ਆਪਾਂ ਬਲੌਗ ਦਾ ਇੱਥੇ ਐਂਡ। ਤੇ ਸਹਿਜ ਨੂੰ ਕਹਿੰਦੇ ਵੀ ਨੂਣ ਦੇ ਫੱਕੇ ਮਾਰ ਲੂਗਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਪਿਆਰੇ ਪਿਆਰੇ ਕਮੈਂਟ ਕਰ ਦਿਆ ਕਰੋ, ਸਾਡੀਆਂ ਕਮਲੀਆਂ ਜਿਹੀਆਂ ਵੀਡੀਓ ਦੇਖ ਲਿਆ ਕਰੋ। ਸਾਨੂੰ ਕੋਈ ਨਹੀਂ ਚੰਗਾ ਸਮਝਦਾ ਜੀ, ਸਾਡੇ ਰਿਲੇਟਿਵ ਤਾਂ ਬਿਲਕੁਲ ਹੀ ਨਹੀਂ ਸਮਝਦੇ। ਮੈਨੂੰ ਨਾ ਸੱਚ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੀ, ਮੈਨੂੰ ਐਂ ਕਹਿ ਦਿੰਦੇ ਇਹ ਸਮਾਨ ਮਹਿੰਗਾ ਵੇਚਦੀ ਹੈ। ਜਦੋਂ ਆਪਾਂ ਸਮਾਨ 'ਤੇ ਪੈਸੇ ਲਾ ਕੇ ਆਉਂਦੇ ਹਾਂ ਨਾ ਜੀ, ਹੈ ਨਾ, ਉਦੋਂ ਪਤਾ ਹੁੰਦਾ ਵੀ ਕਿਸੇ ਸੂਟ 'ਚੋਂ ਆਪਾਂ ਨੂੰ 50 ਰੁਪਈਏ ਬਚੇ ਆ, ਕਿਸੇ 'ਚੋਂ 20 ਬਚੇ ਆ, ਕਿਸੇ 'ਚੋਂ 30 ਬਚੇ ਆ। ਇੱਦਾਂ ਦੀਆਂ ਕਮਾਈਆਂ ਨਾਲ ਗੱਡੀਆਂ ਕਿੱਥੇ ਚੱਲਦੀਆਂ ਜੀ, ਹੈ ਨਾ? 100 ਰੁਪਈਆ ਤਾਂ ਆਪਾਂ ਸੂਟ 'ਚੋਂ ਕਮਾਈ ਰੱਖੀ ਨਹੀਂ ਹੋਈ ਹੈਗੀ, ਮਾੜਾ ਮੋਟਾ ਜਿਹਾ ਵੀ ਚਲੋ ਆਈ ਚਲਾਈ ਚੱਲੀ ਜਾਂਦੀ ਆ, ਹੈ ਨਾ? ਅਤੇ ਵਧੀਆ ਜੀ, ਆਪਦੇ ਕੰਮ 'ਚ ਲੱਗੇ ਹੋਏ ਆ, ਘਰੇ ਆਪਣਾ ਸਿਸਟਮ ਹੋ ਜਾਂਦਾ। ਇਹ ਕਿ ਮੈਂ ਤਾਂ ਮਹਿੰਗੇ ਸੂਟ ਦਿੰਦੀ ਹਾਂ, ਉਦੋਂ ਤਾਂ ਲੈ ਆਪਾਂ ਜੇ ਫਰੀ ਦਿੰਦੇ ਹਾਂ ਤਾਂ ਆਪਾਂ ਸਸਤੇ ਹਾਂ, ਅਤੇ ਜੇ ਆਪਾਂ ਦੋ ਪੈਸੇ ਕਮਾਉਂਦੇ ਹਾਂ ਤਾਂ ਆਪਾਂ ਮਹਿੰਗੇ ਹਾਂ, ਹੈ ਨਾ? ਇੱਦਾਂ ਹੁੰਦਾ ਜੀ। ਚਲੋ ਕੋਈ ਗੱਲ ਨਹੀਂ, ਜਿਵੇਂ ਥਿੰਕਿੰਗ ਹੁੰਦੀ ਹੈ ਨਾ, ਮੈਂ ਇਹੀ ਕਿਹਾ ਹੋਇਆ ਵੀ ਜਿਵੇਂ ਥਿੰਕਿੰਗ ਹੁੰਦੀ ਹੈ ਉਵੇਂ ਅਗਲਾ ਕਰੀ ਜਾਂਦਾ, ਕਹੀ ਜਾਂਦਾ, ਕਹੀ ਜਾਂਦੇ। ਬਾਕੀ ਮੈਂ ਇੰਟਰਸਟ ਜਿਹਾ ਨਹੀਂ ਲੈਂਦੀ ਹੁੰਦੀ ਕਿਸੇ ਦੀ ਗੱਲਬਾਤ 'ਚ। ਕਾਫੀ ਇੱਦਾਂ ਉੱਧਰੋਂ ਉੱਧਰ ਹੀ ਕਾਲਾਂ ਕੂਲਾਂ ਆਉਂਦੀਆਂ ਰਹਿੰਦੀਆਂ, ਮੈਂ ਕਹਿੰਦੀ ਨਹੀਂ, ਵਧੀਆ, ਆਪਾਂ ਵਧੀਆ ਖੁਸ਼ ਹਾਂ। ਅਤੇ ਚਲੋ ਜਿੰਨੇ ਕੁ ਆਪਾਂ ਪੜ੍ਹੇ ਲਿਖੇ ਹੈਗੇ, ਉਨਾ ਕੁ ਆਪਦਾ ਹਿਸਾਬ ਕਿਤਾਬ ਵਰਤ ਲਈਦਾ। ਕੋਈ ਆਪਾਂ ਨਹੀਂ ਕਹਿੰਦੇ ਆਪਾਂ ਜ਼ਿਆਦਾ ਪੜ੍ਹੇ ਲਿਖੇ ਹਾਂ। ਅਤੇ ਆਪਾਂ ਹੁਣ ਚਾਹ ਪੀਂਦੇ ਹਾਂ, ਤੁਹਾਡੇ ਭਾਅ ਜੀ ਚਾਹ ਬਣਾ ਕੇ ਲਿਆਉਂਦੇ ਆ ਅਗਾਂਹ ਤੋਂ, ਅਤੇ ਹੁਣੇ ਆਏ ਆ ਉਹ ਬਾਹਰੋਂ ਇੱਧਰੋਂ।
ਬਣ ਗਿਆ।
ਪਾਣੀ ਤਾਂ ਹਾਲੇ ਮੈਂ ਆਪ ਪੀਣਾ ਗਾ। ਤੂੰ ਨੂਣ ਖਾਧਾ?
ਨਹੀਂ।
ਮੈਨੂੰ ਦੇ ਦੇ ਪਾਣੀ, ਮੈਂ ਫਿਰ ਪੀਣਾ ਗਾ। ਅਤੇ ਚਲੋ ਕਰਦੇ ਹਾਂ ਫਿਰ ਆਪਾਂ ਬਲੌਗ the and. ਕੱਲ੍ਹ ਨੂੰ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ। ਅਤੇ ਇੱਕ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ, ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਮਿਲੂਗਾ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ, ਸ਼ੇਅਰ, ਕਮੈਂਟ ਕਰਿਓ ਜੀ। ਅਤੇ ਆ ਜਾਓ ਜੀ, ਆਪਾਂ ਚਾਹ ਪੀਂਦੇ ਹਾਂ। ਚਲੋ ਠੀਕ ਹੈ ਜੀ ਫਿਰ, ਬਾਏ ਬਾਏ। ਇੰਨੇ ਭਾਂਡੇ ਕਾਹਤੋਂ ਚੱਕ ਕੇ ਲਿਆਂਦੇ ਆ?